ਇੱਕ ਉਹ ਬੜੀ ਫੇਮਸ ਗੱਲ ਹੈ, ਮੈਂ ਕਿਸੇ ਸੀਡੀ 'ਚ ਵੀ ਕੀਤੀ ਸੀ। ਜਲੰਧਰ ਕੋਈ ਆਇਆ NRI, ਉਹਨੇ ਆਖਿਆ ਪਲਾਟ ਦੇਖਿਆ ਹੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ DSP ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਹੈ ਇੰਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਿਹਨੂੰ ਕਹਿੰਦਾ? ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ? ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you 2, love you 3। ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਾ ਆਪ ਬਹੁਤ ऊंचाई पर चले गए। मैं कहा अच्छा जी, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ 30-30 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ
ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ।
ਲਿਖਿਆ ਸ਼ਾਇਰ ਨੇ, ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਜੀ ਕਿ ਉਧਰੋਂ ਛੱਡ ਕੇ ਇੱਧਰ ਆ ਗਿਆ। ਹਾਈਲੀ ਪੇਡ ਕਲਾਕਾਰ ਸੀ ਮੈਂ, ਬੁਲੰਦੀਆਂ ਤੇ ਜਦੋਂ ਮੈਂ ਛੱਡਿਆ ਆਪਣਾ ਪ੍ਰੋਫੈਸ਼ਨ ਤੇ ਮੈਂ ਰਾਜਨੀਤੀ ਚ ਆਇਆ ਵੀ ਯਾਰ ਨਹੀਂ, ਕਿੰਨਾ ਚਿਰ ਕੈਸਟਾਂ ਸੀਡੀਆਂ ਕੱਢੀ ਜਾਵਾਂਗੇ, ਕਿੰਨਾ ਚਿਰ ਤਵੇ ਲਾਈ ਜਾਵਾਂਗੇ ਸਰਕਾਰਾਂ ਤੇ, ਸਿਸਟਮ ਤੇ, ਸਿਸਟਮ ਦੇ ਵਿੱਚ ਵੜੀਏ ਯਾਰ, ਸਿਸਟਮ ਆਪਦੇ ਹੱਥ 'ਚ ਲਈਏ, ਠੀਕ ਕਰੀਏ ਇਹਨੂੰ। ਨਰਮੇ ਨੂੰ ਸੁੰਡੀ ਲੱਗ ਜੇ, ਕਣਕ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਡਲੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਜੀ। ਜੇ ਸੀਵਰੇਜ ਸਾਫ਼ ਕਰਨਾ ਉਹਦੇ ਅੰਦਰ ਵੜਨਾ ਪਊਗਾ।
ਸੋ ਇਸ ਕਰਕੇ ਸਿਸਟਮ ਦਾ ਹਿੱਸਾ ਬਣੋ, ਤੁਸੀਂ ਵੀ ਬਣੋ। ਹਰ ਗੱਲ ਤੇ ਨਾ ਕਹਿ ਦਿਆ ਕਰੋ ਕਿ ਆਪਾਂ ਕੀ ਲੈਣਾ ਹੈ। ਕਿਉਂ ਨਹੀਂ ਲੈਣਾ ਬਈ? ਦੇਸ਼ ਆਪਣਾ ਯਾਰ, ਇਹ ਦੇਸ਼ ਦੇ ਮਾਲਕ ਬਣ ਕੇ ਬਹਿ ਗਏ, ਇਹਨਾਂ ਦੇ ਆਪਦੀ ਕੋਈ ਕੁਰਬਾਨੀ ਹੈ ਨਹੀਂ ਤੇ ਸਾਡੇ ਕੋਲੇ 90% ਕੁਰਬਾਨੀਆਂ ਦੇਸ਼ ਵਾਸਤੇ। ਅਸੀਂ ਦੇਸ਼ ਤੇ ਹੱਕ ਕਿਉਂ ਛੱਡ ਰਹੇ ਹਾਂ? ਅਸੀਂ ਸਾਡਾ ਦੇਸ਼ ਹੈ, ਭਗਤ ਸਿੰਘ ਨੇ ਲੈ ਕੇ ਦਿੱਤਾ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਧਰਮਾਂ ਨੂੰ ਬਚਾਉਣ ਵਾਸਤੇ, ਉਹਨਾਂ ਦੇ ਧਰਮ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਸੀਸ ਲਾਏ ਨੇ। ਅਸੀਂ ਕਿਵੇਂ ਛੱਡ ਦਈਏ? ਇਹ ਕੌਣ ਨੇ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਵੰਡਣ ਵਾਲੇ? ਮੇਰੇ ਕੋਲੇ ਇੰਡਸਟਰੀਲਿਸਟ ਆਏ, ਚੇਨਈ ਤੋਂ ਆਏ ਸੀ, ਬੜਾ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਨੇ ਉਹ। ਕਹਿੰਦੇ ਜੀ ਇੰਡਸਟਰੀਅਲ ਪਾਲਿਸੀ ਕਿਆ ਹੈ ਗਵਰਨਮੈਂਟ ਕੀ? ਮੈਂ ਕਿਹਾ ਜੀ ਸਿੱਧੀ ਹੈ, ਆਹ ਸਰਕਾਰ ਹੈ, ਆਹ ਬੇਰੁਜ਼ਗਾਰ ਲੋਕ ਨੇ, ਆਹ ਤੁਸੀਂ ਹੋ ਫੈਕਟਰੀ। ਮੈਂ ਕਿਹਾ ਜੀ ਇਹਨਾਂ ਨੂੰ ਕੰਮ ਚਾਹੀਦਾ, ਤੁਹਾਨੂੰ ਬੰਦੇ ਚਾਹੀਦੇ ਆ, ਇਹਨਾਂ ਨੂੰ ਮੈਂ ਇਹਦੇ ਕੋਲ ਭੇਜ ਦੇਣਾ, ਤੇ ਤੁਸੀਂ ਜਿਹੜਾ ਰੈਵਨਿਊ ਜਿੰਨਾ ਵੀ ਹੈ ਤੁਸੀਂ ਉਹ ਮੈਨੂੰ ਦੇ ਦੇਣਾ ਇੱਧਰ ਸਰਕਾਰ ਨੂੰ, ਸਰਕਾਰ ਨੇ ਪੈਸੇ ਫੇਰ ਇਹਨਾਂ ਨੂੰ ਭੇਜ ਦੇਣੇ।
ਐਂਟੀ ਕਲੌਕ ਤਿੰਨ ਚੀਜ਼ਾਂ ਚੱਲਣਗੀਆਂ।
ਪਹਿਲਾਂ ਕੀ ਹੁੰਦਾ ਸੀ, ਆਹ ਸਿੱਧਾ ਹੀ ਇੱਧਰ ਆਉਂਦਾ ਸੀ, ਆਹਾ ਲੀਡਰਾਂ ਦੇ ਘਰ ਮੂਹਰੇ ਆ ਜਾਂਦੇ ਸੀ ਨਾਅਰੇ ਲਾਉਣ। ਪਹਿਲਾਂ ਜਿਹੜੇ MOU ਜਾਂ ਸਾਈਨ ਹੁੰਦੇ ਸੀ, ਪਹਿਲਾਂ ਉਹ ਇੱਕ ਪਰਿਵਾਰ ਨਾਲ ਸਾਈਨ ਹੁੰਦੇ ਸੀ, ਹੁਣ 3.5 ਕਰੋੜ ਲੋਕ
ਪੰਜਾਬ ਨਾਲ ਸਾਈਨ ਹੁੰਦੇ ਆ, ਜਿਹੜੇ ਸਾਈਨ ਹੁੰਦੇ ਆ MOU।
ਸੋ ਮੈਂ ਕਹਿ ਰਿਹਾ ਸੀ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ
ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਫਿਰ,
ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ,
ਮੈਂ ਪੈਸੇ ਬਹੁਤ ਕਮਾ ਲੈਂਦਾ,
ਧਨੀਆਂ ਦੀ ਸੂਚੀ ਵਿੱਚ ਮੈਂ ਵੀ
ਆਪਣਾ ਨਾਂ ਲਿਖਵਾ ਲੈਂਦਾ,
ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਉਦਾਸੀਆਂ ਕਰਕੇ ਕਿਰਤ ਕਰੋ ਦਾ, ਸੱਚ ਬੋਲਣ ਦਾ ਹੋਕਾ ਕੌਣ ਦਿੰਦਾ ਜੀ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਜੀ? ਫਿਰ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ ਜੀ?
ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਕਿ ਸੱਚ ਦੇ ਰਾਹ ਤੇ ਚੱਲੋ, ਸੱਚ ਦੇ ਰਾਹ ਤੇ ਚੱਲੋ, ਲੋਕ ਕਿਸੇ ਦਾ ਹੱਕ ਨਾ ਮਾਰੋ, ਹਰ ਨਾਲ ਮਜਲੂਮਾਂ ਦੇ ਹੱਕ 'ਚ ਖੜੋ। ਸਾਡੇ ਗੁਰੂਆਂ ਨੇ ਲੜਾਈਆਂ ਲੜੀਆਂ, ਆਜ਼ਾਦੀ ਦੇ ਲੜਾਈਆਂ ਬਾਅਦ ਸ਼ੁਰੂ ਹੋਈਆਂ। ਗੁਰੂ ਸਾਹਿਬ ਤਾਂ ਬਹੁਤ ਚਿਰ ਪਹਿਲਾਂ ਬਾਬਰ ਦੀਆਂ ਚੱਕੀਆਂ ਜਿਹੜੀਆਂ ਉਹ ਚਲਾਤੀਆਂ ਸੀ। ਸੋ ਸਾਡੇ ਕੋਲ ਤਾਂ ਆਹ ਇਤਿਹਾਸ ਪਿਆ ਜੀ, ਤੇ ਅਸੀਂ ਭੁੱਲ ਕੇ
ਚਲੋ ਵੀ ਆਈਲੈਟਸ ਕਰੀਏ, ਚਲੋ ਚੱਲੀਏ ਬਈ।
ਥੋੜਾ ਜਿਹਾ ਇੱਕ ਹੋ ਗਿਆ ਕਿ ਆਪਾਂ ਪਲੱਸ 2 ਤੋਂ ਅੱਗੇ ਜਾਣੋਂ ਹੀ ਹਟ ਗਏ। ਹੁਣ
ਬਹੁਤ ਘੱਟ ਕਾਲਜਾਂ ਦੇ ਵਿੱਚ ਐਡਮਿਸ਼ਨ ਰੇਟ ਘਟ ਗਿਆ ਜੀ। ਔਰ ਖਾਸ ਤੌਰ ਤੇ ਸਕਿਲਡ ਪੜ੍ਹਾਈ ਜਿਹੜੀ ਆ ਉਹਦੀ ਲੋੜ ਹੈ। ਕੋਈ ਨਾ ਕੋਈ ਟ੍ਰੇਨਿੰਗ ਹੋਵੇ, ਕੋਈ ਨਾ ਕੋਈ ਬੱਚਾ ਕੁਝ ਨਾ ਕੁਝ ਬਣ ਕੇ ਨਿਕਲੇ। ਅਸੀਂ ਕੀ ਕੀਤਾ? ਸਕੂਲ ਆਫ ਐਮੀਨੈਂਸ ਬਣਾਏ ਨੇ। 9ਵੀਂ, 10ਵੀਂ, 11ਵੀਂ, 12ਵੀਂ ਟੈਸਟ ਲੈ ਕੇ, ਬ੍ਰਿਲੀਅੰਟ ਬੱਚੇ ਲੈ ਕੇ, ਜਿਹੜਾ ਸਪੋਰਟਸ ਵੱਲ ਨੂੰ ਜਾਣਾ ਚਾਹੁੰਦਾ ਸਪੋਰਟਸ ਵੱਲ ਭੇਜਾਂਗੇ, ਜਿਹੜਾ ਮੈਡੀਕਲ ਵਾਲਾ ਚਾਹੁੰਦਾ ਮੈਡੀਕਲ ਵੱਲ ਭੇਜਾਂਗੇ, ਜਿਹੜਾ ਇੰਜੀਨੀਅਰਿੰਗ ਵਾਲਾ ਚਾਹੁੰਦਾ ਇੰਜੀਨੀਅਰ ਵੱਲ ਭੇਜਾਂਗੇ। ਜਦੋਂ ਤੱਕ ਨਿਕਲੂਗਾ ਆਪਣੀ ਹਾਇਰ ਐਜੂਕੇਸ਼ਨ ਵਾਸਤੇ, ਉਸ ਵਕਤ ਉਹਨੂੰ ਪੱਕਾ ਪਤਾ ਹੋਊਗਾ ਮੈਂ ਨਹੀਂ ਤਾਂ ਇੱਥੇ ਪ੍ਰੋਸਪੈਕਟ ਲੈ ਲੈਂਦੇ ਆ, ਫਾਰਮ ਭਰ ਦਿੰਦੇ ਆ, ਫਾਦਰ ਨੇਮ, ਮਦਰ ਨੇਮ ਸਾਰਾ ਕੁਝ ਲਿਖ ਦਿੰਦੇ ਆ, ਜਦੋਂ ਸਬਜੈਕਟ ਲਿਖਿਆ ਉਦੋਂ ਤੱਕ ਪਤਾ ਨਹੀਂ ਹੁੰਦਾ ਕਿਹੜੇ ਕਿਹੜੇ ਲੈਣੇ ਨੇ।
11ਵੀਂ 12ਵੀਂ ਤੱਕ ਉਹ ਕੀ ਬਣਨਾ ਜ਼ਿੰਦਗੀ 'ਚ। ਕੋਈ ਕੈਰੀਅਰ ਕਾਉਂਸਲਿੰਗ ਦਾ
ਹੈ ਹੀ ਨਹੀਂ, ਡਿਪਾਰਟਮੈਂਟ ਹੀ ਹੈ ਨਹੀਂ ਕੈਰੀਅਰ ਕਾਉਂਸਲਿੰਗ। ਉਹ ਕਰਾਂਗੇ ਸ਼ੁਰੂ, ਅਸੀਂ ਦੱਸਾਂਗੇ ਬੱਚੇ ਨੂੰ ਕਿ ਤੂੰ ਬੱਚੇ ਤੇਰੇ ਇਸ ਗੱਲ 'ਚ ਨੰਬਰ ਨੇ, ਤੂੰ ਮੈਥ ਲੈ, ਤੂੰ ਇਕਨੋਮਿਕਸ ਲੈ।
ਥਰਮਲ ਪਲਾਂਟ ਖਰੀਦਿਆ ਸਰਕਾਰ ਨੇ,
ਉਲਟੀ ਗੰਗਾ ਵਹਿ ਗਈ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰੀ ਅਦਾਰਿਆਂ ਨੂੰ, ਸਰਕਾਰੀ ਇੰਸਟੀਟਿਊਸ਼ਨਸ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਨੂੰ ਵੇਚ ਦਿੰਦੀਆਂ ਨੇ। ਅਸੀਂ ਉਲਟਾ ਕੀਤਾ, ਅਸੀਂ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਚੱਲਦਾ ਉਹਨੂੰ ਚੱਲਦਾ ਨਹੀਂ ਸੀ,
ਅਸੀਂ ਸਰਕਾਰ ਨੇ ਖਰੀਦਿਆ ਸ੍ਰੀ ਗੁਰੂ ਅਮਰਦਾਸ, ਉਹਦਾ ਨਾਮ ਰੱਖਿਆ ਥਰਮਲ ਪਲਾਂਟ ਗੋਇੰਦਵਾਲ ਸਾਹਿਬ।
ਸ੍ਰੀ ਗੁਰੂ ਅਮਰਦਾਸ ਉਹਦੇ 'ਚ ਵੀ ਪੈਸੇ ਬਚਾਏ ਨੇ ਅਸੀਂ। 1080 ਕਰੋੜ ਦਾ ਖਰੀਦਿਆ ਸਿਰਫ, 540 ਮੈਗਾਵਾਟ ਹੈ, 2 ਰੁਪਈਏ ਪਰ ਮੈਗਾਵਾਟ ਕਾਸਟ ਹੈ। ਜੇ ਅੱਜ ਲਾਉਣਾ ਹੋਵੇ, ਪਹਿਲੀ ਗੱਲ ਤਾਂ ਚੱਲੂ 4 ਸਾਲ ਨੂੰ, ਜੇ ਉਸੇ ਕਪੈਸਿਟੀ ਦਾ ਅੱਜ ਲਾਉਣਾ ਹੋਵੇ
8 ਲੱਖ
8 ਕਰੋੜ, 8 ਕਰੋੜ 35 ਲੱਖ ਰੁਪਈਆ
ਪਰ ਯੂਨਿਟ ਪੈਂਦਾ ਜੀ, ਯਾਨੀ ਕਿ 5500 ਕਰੋੜ ਦਾ ਪਊਗਾ, ਜਿਹੜਾ ਆਪਾਂ 1000 ਕਰੋੜ ਚ ਖਰੀਦ ਲਿਆ।
ਕੋਲਾ ਆਪਣੇ ਕੋਲੇ ਆਪਣਾ, ਮਾਈਨ ਆਪਾਂ ਨੇ ਝਾਰਖੰਡ ਵਾਲੀ ਚਲਾ ਲਈ, ਸਾਡੇ ਕੋਲ ਤਾਂ ਕੋਲੇ ਦੀ ਘਾਟ ਹੀ ਕੋਈ ਨਹੀਂ। ਸਾਡੇ ਕੋਲੇ ਹੁਣ 3 ਹੋ ਗਏ, 2 ਰਹਿ ਗਏ ਪ੍ਰਾਈਵੇਟ, ਉਹਨਾਂ ਨੂੰ ਵੀ ਕਹਿਤਾ ਜਿੱਦੇ ਮੂਡ ਹੋਵੇ ਆ ਜਿਓ।
ਸਾਡੇ ਕੋਲ ਕੋਈ ਪੈਸੇ ਦੀ ਘਾਟ ਨਹੀਂ, ਨਾ
ਬਿਜਲੀ ਬੋਰਡ ਕੋਲ ਪੈਸੇ ਦੀ ਘਾਟ ਆ ਸੀ। ਇਹ ਨੀਤੀਆਂ ਨੇ ਜੀ, ਜੇ ਨੀਤੀਆਂ ਬਣਾ ਲਓਗੇ ਤਾਂ ਇਹੀ ਪੰਜਾਬ ਸੋਨੇ ਦੀ ਚਿੜੀ ਹੈ। ਜੇ ਹੱਥ 'ਚ ਗਲੇਲਾਂ ਲੈ ਕੇ ਤੁਰੋਗੇ ਫਿਰ ਕਿਹੜੀ ਚਿੜੀ ਬਚੂਗੀ ਉੱਥੇ? ਹੱਥ 'ਚ ਗਲੇਲਾਂ ਜਦੋਂ ਆਪਦਾ ਹੀ ਆਪਦਾ, ਆਪਦਾ ਹੀ ਆਪਦਾ। ਮਤਲਬ ਮੈਂ ਹੈਰਾਨ ਇਸ ਗੱਲ ਤੋਂ, ਜਦੋਂ ਮੇਰੇ ਕੋਲ ਫਾਈਲਾਂ ਆਉਂਦੀਆਂ ਨੇ ਨਾ, ਕਈ ਵਾਰੀ ਤਾਂ ਮੇਰਾ ਰੋਣਾ ਆ ਜਾਂਦਾ, ਜਿਵੇਂ ਯਾਰ ਖੂਨ ਨਾਲ ਲਿਖੀਆਂ ਹੋਣ,
ਪੰਜਾਬੀਆਂ ਦੇ ਖੂਨ ਨਾਲ।
ਕੋਈ ਤਾਂ ਕੰਮ ਇਹੋ ਜਿਹਾ ਕਰਤਾ ਹੋਵੇ ਜਿਹਦੀ ਮੈਂ ਵੀ ਸ਼ਾਬਾਸ਼ ਦੇਵਾਂ ਵੀ ਹਾਂ ਕੰਮ ਵਧੀਆ ਕੀਤਾ। ਸਾਰੀਆਂ ਫਾਈਲਾਂ ਰਿਵਰਸ ਕਰਨੀਆਂ ਪੈ ਰਹੀਆਂ ਨੇ, ਕੈਂਸਲ ਕਰਨਾ ਪੈ ਰਿਹਾ। ਗੋਆ ਦੇ ਵਿੱਚ ਸਭ ਤੋਂ ਮਹਿੰਗੀ, ਸਾਊਥ ਗੋਆ 'ਚ ਇੱਕ ਬੀਚ ਹੈ, ਪੰਜਾਬ ਦੇ 8.92 ਏਕੜ, ਯਾਨੀ ਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ। ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ।
ਕਿੰਨੇ ਚ ਦੇ ਰੱਖੀ ਸੀ? 13 ਲੱਖ ਰੁਪਇਆ ਸਾਲ ਦਾ।
ਦੱਸੋ, ਅਸੀਂ ਇਹ ਕੈਂਸਲ ਕੀਤਾ। ਕੈਂਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਚੱਲਦੀ ਹੈ। ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ। ਪੈਸੇ ਦਿਓ ਸਾਨੂੰ, ਇੰਨੇ ਮਹੀਨੇ ਦੇ ਪੈਸੇ ਦਿਓ, ਇੰਨੇ ਪਰਸੈਂਟ ਵਿਚ ਐਵਰ ਹਾਇਰ, ਅਸੀਂ ਪੀਪੀਪੀ ਮੋਡ 'ਚ ਬਣਾਵਾਂਗੇ।
ਮਸੂਰੀ ਪਈ ਹੈ ਜ਼ਮੀਨ, ਕਲਕੱਤੇ ਦੇ ਵਿੱਚ ਮਿਲਕ ਫੈਡ ਦਾ ਦਫ਼ਤਰ ਹੈ, ਬੰਦ ਪਿਆ, ਖੰਡਰ ਬਣਿਆ ਪਿਆ ਸੀ।
ਦੱਸੋ ਕੀ ਕਰੀਏ ਨਾ?
ਕੋਈ ਧਿਆਨ ਹੀ ਨਹੀਂ ਦਿੱਤਾ, ਆਪਦਾ ਧਿਆਨ ਦਿੱਤਾ। ਬਾਲਾਸਰ ਨੂੰ ਨਹਿਰ ਕੱਢ ਲਓ, ਉਧਰ ਨੂੰ ਕੱਢ ਲਓ, ਆਹ ਨਹਿਰ ਉੱਚੀ ਚੱਕ ਦੋ, ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ, ਇਹ ਤੋਂ ਇਹਦੇ ਲੈ ਲਓ।
ਦੱਸੋ ਕੀ ਕਰੋ? ਦੇਖੋ, ਲੀਡਰ ਦਾ ਕੀ ਕੰਮ ਹੁੰਦਾ ਹੈ? ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਨਾ ਲੀਡਰ ਆਇਆ ਸੀ ਬਈ, ਉਹਨੇ ਆਹ ਕਾਨੂੰਨ ਬਣਾਇਆ ਸੀ, ਬੱਲੇ ਬੱਲੇ ਬਈ ਬੱਲੇ ਬੱਲੇ।
ਉਦੋਂ ਫਿਰ ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ। ਆਹੀ ਹੁੰਦਾ ਲੀਡਰਾਂ ਦਾ। ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਹਾਂ ਆਪਾਂ।